ਜੇਕਰ ਤੁਹਾਡੇ ਚੋਂ ਕਿਸੇ ਨੇ ਕੇਸਰੀ ਫਿਲਮ ਦੇਖੀ ਹੈ ਤਾਂ ਇਹ ਸੀਨ ਤੁਹਾਨੂੰ ਯਾਦ ਹੋਵੇਗਾ। ਇਹ ਹਨ ਸਿਪਾਹੀ ਗੁਰਮੁਖ ਸਿੰਘ। ਇਹ ਉਹਨਾਂ 21 ਸਿਪਾਹੀਆਂ ਦੇ ਵਿੱਚੋਂ ਸੀ ਜੋ ਸਾਰਾਗੜ੍ਹੀ ਲੜਾਈ ਦੇ ਵਿੱਚ ਸ਼ਹੀਦ ਹੋਏ। ਗੁਰਮੁਖ ਸਿੰਘ ਦੀ ਪੋਸਟ ਲੋਹਗੜ੍ਹ ਦੇ ਕਿਲੇ ਦੇ ਸਿਗਨਲ ਟਾਵਰ ਤੇ ਸੀ, ਜਿੱਥੋਂ ਉਹ ਹੈਲੋਗ੍ਰਾਫ ਦੇ ਨਾਲ ਗੁਲਿਸਤਾਨ ਕਿਲੇ ਦੇ ਵਿੱਚ ਮੌਜੂਦ ਬ੍ਰਿਟਿਸ਼ ਆਰਮੀ ਦੇ ਨਾਲ ਰਾਬਤਾ ਕਰ ਰਹੇ ਸੀ। ਗੁਰਮੁਖ ਸਿੰਘ ਕਿਲੇ ਦੇ ਵਿੱਚ ਬਚੇ ਹੋਏ ਆਖਰੀ ਸਿਪਾਹੀ ਸੀ, ਜਿਨ੍ਹਾਂ ਦੀ ਉਮਰ ਸਿਰਫ 19 ਸਾਲ ਹੀ ਸੀ। ਜਦੋਂ ਪਤਾ ਲੱਗਦਾ ਹੈ ਕਿ ਕਿਲੇ ਦੇ ਵਿੱਚ ਮੌਜੂਦ ਸਾਰੇ ਸਿਪਾਹੀ ਸ਼ਹੀਦ ਹੋ ਗਏ ਨੇ, ਤੇ ਤਾਂ ਉਹ ਹੈਲੀਗ੍ਰਾਫ ਦੇ ਨਾਲ ਬ੍ਰਿਟਿਸ਼ ਆਰਮੀ ਨੂੰ ਦੱਸਦੇ ਨੇ ਕਿ ਇਸ ਤਰੀਕੇ ਦੇ ਨਾਲ ਕਿਲੇ ਦੇ ਵਿੱਚ ਮੌਜੂਦ ਸਾਰੇ ਸਿਪਾਹੀ ਸ਼ਹੀਦ ਹੋ ਗਏ ਨੇ ਤੇ ਹੁਣ ਮੈਂ ਵੀ ਆਪਣੇ ਹਥਿਆਰ ਚੱਕ ਲਾਂ। ਤੇ ਜਦੋਂ ਉਹਨਾਂ ਨੂੰ ਹਾਂ ਦਾ ਜਵਾਬ ਮਿਲਦਾ ਹੈ ਤੇ ਉਹ ਛੇਤੀ ਹੀ ਆਪਣੀ ਰਾਈਫਲ ਚੱਕਦੇ ਨੇ ਤੇ 20 ਤੋਂ 25 ਅਫਗਾਨਾਂ ਨੂੰ ਮਾਰ ਛੱਡਦੇ ਨੇ। ਤੇ ਬਾਅਦ ਵਿੱਚ ਅਫਗਾਨਾਂ ਨੇ ਉਸੇ ਸਿਗਨਲ ਟਾਵਰ ਨੂੰ ਅੱਗ ਲਾ ਦਿੱਤੀ ਜਿੱਥੇ ਉਹ ਮੌਜੂਦ ਸੀ। ਤੇ ਟਾਵਰ ਦੇ ਅੰਦਰੋਂ ਇੱਕ ਹੀ ਆਵਾਜ਼ ਆ ਰਹੀ ਸੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।